ਹੰਗਰੀ ਦੀ ਰਾਜਧਾਨੀ ਬੁਡਾਪੇਸਟ ਵਿਖੇ ਸ਼ਤਰੰਜ ਓਲੰਪੀਆਡ ਵਿੱਚ ਭਾਰਤ ਲਈ ਇਤਿਹਾਸਕ ਦੋਹਰੇ ਸੋਨ ਤਮਗੇ ਜਿੱਤਣ ਵਾਲੀ ਟੀਮ ਅੱਜ ਵਤਨ ਵਾਪਸ ਪੁੱਜੀ। ਇੱਥੇ ਪੁੱਜਣ ਤੇ ਟੀਮ ਮੈਂਬਰਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਪ੍ਰਸ਼ੰਸਕਾਂ, ਅਧਿਕਾਰੀਆਂ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਉਹਨਾਂ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ। ਭਾਰਤ ਨੇ ਇਸ ਮੁਕਾਬਲੇ ਦੇ ਮਰਦਾਂ ਤੇ ਮਹਿਲਾਵਾਂ ਦੀ ਟੀਮ ਵਿੱਚ ਪਹਿਲੀ ਵਾਰ ਇਤਿਹਾਸ ਰਚਦਿਆਂ ਆਪੋ ਆਪਣੇ ਵਰਗਾਂ ਵਿੱਚ ਸੋਨ ਤਮਗੇ ਜਿੱਤੇ ਨੇ। ਮਰਦਾਂ ਦੀ ਟੀਮ ਨੇ ਕਪਤਾਨ ਸ਼੍ਰੀਨਾਥ ਨਾਰਾਇਣਨ ਸਮੇਤ ਡੀ ਗੁਕੇਸ਼, ਆਰ ਪ੍ਰਗਨਾਨੰਦ ਅਤੇ ਆਰ ਵੈਸ਼ਾਲੀ ਦੇ ਵਾਪਸ ਪਰਤਣ ਤੇ ਚੇਨਈ ਦੇ ਵੱਖ-ਵੱਖ ਚੌਂਕਾਂ ਤੇ ਹਵਾਈ ਅੱਡੇ ਤੋਂ ਬਾਹਰ ਨਿਕਲਦੇ ਹੀ ਪ੍ਰਸ਼ੰਸਕਾਂ ਵੱਲੋਂ ਤਾੜੀਆਂ ਦੀ ਗੜਗੜਾਹਟ ਨਾਲ ਸਵਾਗਤ ਕੀਤਾ ਗਿਆ। ਇਸੇ ਦੌਰਾਨ ਸਦੀ ਦੇ ਮਹਾਨਾਇਕ ਫਿਲਮ ਅਦਾਕਾਰ ਅਮਿਤਾਭ ਬੱਚਨ ਨੇ ਵੀ ਸੋਸ਼ਲ ਮੀਡੀਆ ਪੋਸਟ ਤੇ ਭਾਰਤ ਦੇ ਮਰਦ ਅਤੇ ਔਰਤਾਂ ਦੀਆਂ ਸ਼ਤਰੰਜ ਟੀਮਾਂ ਦੀਆਂ ਤਸਵੀਰਾਂ ਸੰਬੰਧੀ ਇੱਕ ਵੀਡੀਓ ਸਾਂਝਾ ਕੀਤਾ ਹੈ। ਵੀਡੀਓ ਦੇ ਨਾਲ ਉਹਨਾਂ ਹਿੰਦੀ ਵਿੱਚ ਲਿਖਿਆ ਕਿ ਸ਼ਤਰੰਜ ਓਲੰਪੀਆਡ ਵਿੱਚ ਭਾਰਤ ਦੀ ਸ਼ਾਨਦਾਰ ਜਿੱਤ, ਪੂਰਾ ਦੇਸ਼ ਸ਼ਤਰੰਜ ਖਿਡਾਰੀਆਂ ਦੀਆਂ ਪ੍ਰਾਪਤੀਆਂ ਲਈ ਧੰਨਵਾਦੀ ਏ, ਮਾਣ ਨਾਲ ਛਾਤੀ ਚੌੜੀ ਹੋ ਗਈ ਏ, ਉਹਨਾਂ ਨੇ ਤਿਰੰਗਾ ਫਹਿਰਾਇਆ ਏ।